ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪੀ ਚਿਦੰਬਰਮ ਨੇ 1984 ਦੇ ਆਪਰੇਸ਼ਨ ਬਲੂ ਸਟਾਰ ਦੇ ਉੱਪਰ ਇੱਕ ਵੱਡਾ ਬਿਆਨ ਦਿੱਤਾ। ਇਹ ਪੂਰਾ ਬਿਆਨ ਕੀ ਹੈ? ਇਸ ਬਿਆਨ ਨੂੰ ਸਮਝਣਾ ਇਸ ਲਈ ਜ਼ਰੂਰੀ ਹੈ ਕਿਉਂਕਿ ਇਸ ਬਿਆਨ ਦੇ ਨਾਲ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਸਿਆਸਤ ਆ ਜਿਹੜੀ ਉਹ ਪੂਰੀ ਤਰ੍ਹਾਂ ਨਾਲ ਗਰਮਾ ਗਈ ਹੈ। ਸਭ ਤੋਂ ਪਹਿਲਾਂ ਤਾਂ ਇਸ ਸਵਾਲ ਦੇ ਉੱਪਰ ਹੀ, ਇਸ ਬਿਆਨ ਦੇ ਉੱਪਰ ਹੀ ਆਪਣਾ ਕੱਪੜ ਛਾਣਾ ਜਿਹੜਾ ਉਹ ਜ਼ਰੂਰ ਸਾਂਝਾ ਕਰਿਓ।
ਦੇਖੋ, ਪੀ ਚਿਦੰਬਰਮ ਨੇ ਜਿਹੜੇ 80 ਸਾਲ ਦੇ ਹੋ ਚੁੱਕੇ ਨੇ, ਕਾਂਗਰਸ ਦੇ ਜਿਹੜੇ ਸਾਰੇ ਸੀਨੀਅਰ ਲੀਡਰ ਨੇ ਉਹਨਾਂ ਦੇ ਵਿੱਚ ਪੀ ਚਿਦੰਬਰਮ ਉਹਨਾਂ ਦੀ ਗਿਣਤੀ ਹੁੰਦੀ ਹੈ ਔਰ ਬੜੇ ਸੀਨੀਅਰ ਐਡਵੋਕੇਟ ਨੇ। ਚਾਰ ਵਾਰ ਦੇਸ਼ ਦੇ ਵਿੱਚ ਫਾਈਨਾਂਸ ਮਿਨਿਸਟਰ ਰਹੇ ਨੇ ਜਦੋਂ ਕਾਂਗਰਸ ਦੀ ਸਰਕਾਰ ਰਹੀ ਹੈ, ਔਰ ਇਸੇ ਦਰਮਿਆਨ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਇਹਨਾਂ ਨੂੰ ਗ੍ਰਹਿ ਮੰਤਰੀ, ਕੇਂਦਰੀ ਗ੍ਰਹਿ ਮੰਤਰੀ ਵੀ ਬਣਾਇਆ ਗਿਆ। ਜਿਹੜਾ ਮਹਿਕਮਾ ਹੁਣ ਅਮਿਤ ਸ਼ਾਹ ਕੋਲੇ ਹੈ, ਉਹੀ ਮਹਿਕਮਾ ਪੀ ਚਿਦੰਬਰਮ ਉਹਨਾਂ ਕੋਲੇ ਸੀ। ਔਰ ਪਿਛਲੇ ਕਾਫੀ ਸਮੇਂ ਤੋਂ ਜਦੋਂ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣੀ ਹੈ ਤੇ ਕਈ ਤਰ੍ਹਾਂ ਦੇ ਕੇਸਾਂ ਦੇ ਵਿੱਚ ਵੀ ਉਲਝੇ ਹੋਏ ਨੇ ਪੀ ਚਿਦੰਬਰਮ। ਹੁਣ ਸਵਾਲ ਹੈ ਜਿਹੜਾ ਪੀ ਚਿਦੰਬਰਮ ਨੇ ਬਿਆਨ ਦਿੱਤਾ ਹੈ। ਪੀ ਚਿਦੰਬਰਮ ਦਾ ਜਿਹੜਾ ਬਿਆਨ ਹੈ 80 ਸਾਲ ਦੀ ਉਮਰ ਚ ਆ ਕੇ ਉਹਨਾਂ ਨੇ ਦਿੱਤਾ ਹੈ, ਇਹਦਾ ਮਤਲਬ ਹੈ ਕਿ ਹੌਲੀ-ਹੌਲੀ ਮਹਿਸੂਸ ਕਰਨ ਲੱਗ ਗਏ ਕਾਂਗਰਸ ਦੇ ਵੱਡੇ ਵੱਡੇ ਲੀਡਰ ਕਿ 1984 ਦਾ ਜਿਹੜਾ ਬਲੂ ਸਟਾਰ ਆਪਰੇਸ਼ਨ ਸੀ ਉਹ ਗਲਤ ਸੀ, ਉਹ ਇੱਕ ਗਲਤੀ ਸੀ ਉਸ ਵੇਲੇ ਦੀ ਕਾਂਗਰਸ ਦੀ ਸਰਕਾਰ ਦੀ। ਔਰ ਇਹ ਖੁਲਾਸਾ ਜਿੱਦਾਂ ਹੀ ਪੀ ਚਿਦੰਬਰਮ ਉਹਨਾਂ ਨੇ ਕੀਤਾ ਹੈ ਤਾਂ ਪੂਰੇ ਮੁਲਕ ਦੇ ਵਿੱਚ ਜਿਹੜੀ ਸਿਆਸਤ ਹੈ ਉਹ ਬੁਰੀ ਤਰ੍ਹਾਂ ਨਾਲ ਗਰਮ ਹੋਈ ਹੈ। ਜੇ ਅਸੀਂ ਪੂਰੀ ਜਾਣਕਾਰੀ ਸਾਂਝੀ ਕਰੀਏ ਤੇ ਸ਼ਨੀਵਾਰ ਨੂੰ ਇੱਕ ਪ੍ਰੋਗਰਾਮ ਸੀ ਖੁਸ਼ਵੰਤ ਸਿੰਘ ਲਿਟਰੇਚਰ ਫੈਸਟੀਵਲ himachal ਪ੍ਰਦੇਸ਼ ਦੇ ਵਿੱਚ, ਸ਼ਿਮਲਾ ਦੇ ਵਿੱਚ। ਸੋ ਜਿੱਥੇ ਕਸੌਲੀ, ਸ਼ਿਮਲਾ ਦੀ ਕਸੌਲੀ, ਉੱਥੇ ਪੀ ਚਿਦੰਬਰਮ ਵੀ ਪਹੁੰਚੇ ਹੋਏ ਸੀ ਔਰ ਉੱਥੇ ਇੱਕ ਕਿਤਾਬ ਸੀ ਜਿਹੜੀ ਪੱਤਰਕਾਰ ਨੇ ਹਰਿੰਦਰ ਬਵੇਜਾ, ਉਹਨਾਂ ਦੀ ਕਿਤਾਬ ਸੀ, ਉਹਦੀ ਚਰਚਾ ਸੀ। ਉਹਨਾਂ ਦੀ ਕਿਤਾਬ ਸੀ They Will Shoot You Madam। ਉਹ ਕਿਤਾਬ ਦੀ ਚਰਚਾ ਦੇ ਵਿੱਚ ਸ਼ਾਮਲ ਹੋਏ ਸੀ ਔਰ ਜਦੋਂ ਚਰਚਾ ਦੇ ਵਿੱਚ ਸਵਾਲ ਜਵਾਬ ਹੋ ਰਹੇ ਸੀ ਉਸ ਮੌਕੇ ਤੇ ਪੀ ਚਿਦੰਬਰਮ ਨੇ ਇਹ ਗੱਲ ਕਹੀ। ਔਰ ਪੀ ਚਿਦੰਬਰਮ ਨੇ ਜਦੋਂ ਇਹ ਗੱਲ ਕਹੀ, ਉਹ ਕਹਿੰਦੇ ਵੀ ਮੈਂ ਕਿਸੇ ਵੀ ਫੌਜੀ ਅਧਿਕਾਰੀ ਦਾ ਅਪਮਾਨ ਕੀਤੇ ਬਿਨਾਂ ਇਹ ਕਹਿਣਾ ਚਾਹੁੰਦਾ ਕਿ ਗੋਲਡਨ ਟੈਂਪਲ ਨੂੰ ਵਾਪਸ ਪਾਉਣ ਦਾ ਉਹ ਗਲਤ ਤਰੀਕਾ ਸੀ। ਉਹਨਾਂ ਦੇ ਭਾਵ ਨਾਲ, ਉਹਨਾਂ ਦੇ ਮੁਤਾਬਕ ਕਿ ਗੋਲਡਨ ਟੈਂਪਲ ਦੇ ਵਿੱਚ ਜਾਂ ਉਹਦੇ ਆਲੇ ਦੁਆਲੇ ਇੱਕ ਤਰ੍ਹਾਂ ਨਾਲ ਉਸ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਹੋਣੇ ਉੱਥੇ ਐਕਟਿਵ ਸੀਗੇ ਤੇ ਉਹ ਕਹਿੰਦੇ ਵੀ ਮੈਨੂੰ ਲੱਗਦਾ ਹੈ ਕਿ ਬੀਬੀ ਇੰਦਰਾ ਗਾਂਧੀ ਦੀ ਗਲਤੀ ਸੀ, ਪਰ ਇਹ ਫੈਸਲਾ ਕੱਲਾ ਬੀਬੀ ਇੰਦਰਾ ਗਾਂਧੀ ਦਾ ਨਹੀਂ ਸੀ।
ਇਹ ਫੈਸਲਾ ਫੌਜ ਦਾ, ਪੁਲਿਸ ਦਾ, ਸਿਵਲ ਪ੍ਰਸ਼ਾਸਨ ਦਾ, ਸਾਰਿਆਂ ਦਾ ਸੀ। ਇਹ ਗੱਲ ਹੈ ਜਿਹੜੀ ਇਹ ਕਹੀ ਹੈ ਪੀ ਚਿਦੰਬਰਮ ਨੇ ਜਦੋਂ ਉਹ ਗੱਲ ਕਰ ਰਹੇ ਸੀ ਚਰਚਾ ਦੇ ਦੌਰਾਨ। ਪਰ ਉਹਨਾਂ ਦੇ ਇਸ ਬਿਆਨ ਨੇ ਇੱਕ ਤਰੀਕੇ ਨਾਲ ਕਾਂਗਰਸ ਦੇ ਅੰਦਰ ਵੀ ਇੱਕ ਨਵੀਂ ਬਹਿਸ ਛੇੜ ਦਿੱਤੀ ਹੈ ਔਰ ਪੂਰੇ ਮੁਲਕ ਦੇ ਵਿੱਚ ਜਿਹੜੀ ਵੱਡੀ ਲੀਡਰਸ਼ਿਪ ਹੈ, ਭਾਵੇਂ ਵਿਰੋਧੀ ਧਿਰ ਦੀ ਲੀਡਰਸ਼ਿਪ ਹੈ, ਉਹਨਾਂ ਨੇ ਕਾਂਗਰਸ ਪਾਰਟੀ ਨੂੰ ਨਿਸ਼ਾਨੇ ਤੇ ਲਿਆ ਕਿ ਹੁਣ ਕਾਂਗਰਸ ਦੇ ਵੱਡੇ ਲੀਡਰ ਪੀ ਚਿਦੰਬਰਮ, ਜਿਹੜੇ ਗ੍ਰਹਿ ਮੰਤਰੀ ਰਹੇ ਨੇ, ਜਦੋਂ 26/11 ਦਾ ਹਮਲਾ ਹੋਇਆ ਹੈ, ਜਦੋਂ ਪਾਕਿਸਤਾਨ ਦੇ ਅੱਤਵਾਦੀਆਂ ਨੇ ਹੋਟਲ ਤਾਜ ਦੇ ਉੱਤੇ ਹਮਲਾ ਕੀਤਾ ਹੈ ਤੇ ਸਾਡੇ ਬਹੁਤ ਸਾਰੇ ਲੋਕ ਮਾਰੇ ਗਏ, ਜਦੋਂ ਉਹ ਮੁੰਡਾ ਕਸਾਬ ਫੜਿਆ ਸੀ ਜਿਹਨੂੰ ਬਾਅਦ ਦੇ ਵਿੱਚ ਫਾਂਸੀ ਦਿੱਤੀ ਗਈ ਹੈ, ਉਹ ਪਾਕਿਸਤਾਨ ਦਾ ਸੀ, ਉਹ ਵੀ ਕਸਾਬ। ਤੇ ਉਸ ਵੇਲੇ ਗ੍ਰਹਿ ਮੰਤਰੀ ਦਾ ਚਾਰਜ ਲਿਆ ਫਿਰ ਪੀ ਚਿਦੰਬਰਮ ਨੇ, ਜਦੋਂ ਪੁਰਾਣੇ ਜਿਹੜੇ ਸ਼ਿਵਰਾਜ ਪਾਟਿਲ ਸੀ, ਜਿਹੜੇ ਉਸ ਵੇਲੇ ਦੇ ਗ੍ਰਹਿ ਮੰਤਰੀ ਸੀ, ਉਹਨਾਂ ਨੇ ਅਸਤੀਫਾ ਦਿੱਤਾ ਸੀ ਤੇ ਫਾਈਨਾਂਸ ਮਿਨਿਸਟਰ ਤੋਂ ਪੀ ਚਿਦੰਬਰਮ ਗ੍ਰਹਿ ਮੰਤਰੀ ਬਣੇ ਸੀ। ਔਰ ਇਹਦਾ ਮਤਲਬ ਹੈ ਕਿ ਬਹੁਤ ਸੀਨੀਅਰ ਕਾਂਗਰਸ ਦੇ ਵਿੱਚ ਸਰਕਾਰ ਜਦੋਂ ਮਨਮੋਹਨ ਸਿੰਘ ਦੀ ਸੀ, ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ 2004 ਤੋਂ ਲੈ ਕੇ ਲਗਾਤਾਰ 2014 ਤੱਕ, ਤੇ ਗ੍ਰਹਿ ਮੰਤਰੀ ਵੀ ਰਹੇ ਪੀ ਚਿਦੰਬਰਮ। ਔਰ ਜਦੋਂ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਉਸ ਦੌਰ ਦੇ ਵਿੱਚ ਵੀ ਪੀ ਚਿਦੰਬਰਮ ਲਗਾਤਾਰ ਕਦੀ ਪਾਰਲੀਮੈਂਟ ਤੇ ਕਦੀ ਪਾਰਟੀ ਦੇ ਵੱਖ-ਵੱਖ ਅਹੁਦਿਆਂ ਦੇ ਉੱਤੇ ਸਰਗਰਮ ਰਹੇ ਨੇ। ਸੋ ਆਪਰੇਸ਼ਨ ਬਲੂ ਸਟਾਰ ਦੇ ਕਰਨ ਦੇ ਜਿਹੜਾ ਭਾਰਤ ਸਰਕਾਰ ਦਾ ਫੈਸਲਾ ਸੀ, ਉਹਨੂੰ ਗਲਤ ਦੱਸਣਾ ਅੱਜ ਪੀ ਚਿਦੰਬਰਮ ਵੱਲੋਂ, ਇਹ ਇਸ ਗੱਲ ਦਾ ਸੰਕੇਤ ਹੈ ਕਿ ਉਸ ਵੇਲੇ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਸੀ, ਉਹ ਵੀ ਕਿਤੇ ਨਾ ਕਿਤੇ ਇਹ ਮਹਿਸੂਸ ਕਰਦੀ ਸੀ ਕਿ ਅਸੀਂ ਗਲਤੀ ਕਰ ਗਏ, ਆਪਰੇਸ਼ਨ ਬਲੂ ਸਟਾਰ ਦੀ ਜਗ੍ਹਾ ਤੇ ਕਿਸੇ ਹੋਰ ਢੰਗ ਤਰੀਕੇ ਨੂੰ ਵਰਤ ਕੇ ਉਸ ਵੇਲੇ ਮਾਮਲਾ ਜਿਹੜਾ ਨਿਬੇੜਿਆ ਜਾ ਸਕਦਾ ਸੀ, ਜਿਹੜੀਆਂ ਵੀ ਮੰਗਾਂ ਸੀ ਉਸ ਵੇਲੇ ਦੀਆਂ ਹਕੂਮਤ ਦੇ ਨਾਲ। ਸੋ ਇਹ ਮਾਮਲਾ ਵੱਡਾ ਹੋ ਗਿਆ। ਇਹਦਾ ਅਸਰ ਇਹ ਹੈ ਵੀ ਹੁਣ ਸਾਰੀਆਂ ਵਿਰੋਧੀ ਧਿਰਾਂ ਕਾਂਗਰਸ ਤੇ ਹਮਲਾਵਰ ਨੇ। ਕਾਂਗਰਸ ਅਗਲੇ ਦਿਨਾਂ ਦੇ ਵਿੱਚ ਇਹ ਖੁੱਲ੍ਹ ਕੇ ਗੱਲ ਉੱਠੇਗੀ ਕਿ ਹੁਣ ਕਾਂਗਰਸ ਪਾਰਟੀ ਇਸ ਗੱਲ ਲਈ ਮਾਫੀ ਮੰਗੇ ਕਿ ਆਪਰੇਸ਼ਨ ਬਲੂ ਸਟਾਰ ਗਲਤੀ ਸੀ। ਇਹ ਗੱਲ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਹੋਏਗੀ, ਕਿਉਂਕਿ ਇਹ ਲਗਾਤਾਰ ਗੱਲਾਂ ਨੇ ਜਿਹੜੀਆਂ ਆਪਰੇਸ਼ਨ ਬਲੂ ਸਟਾਰ ਨੂੰ ਹਮੇਸ਼ਾ ਕੰਡੈਮ ਕੀਤਾ ਜਾਂਦਾ ਹੈ। ਔਰ ਮੈਂ ਵੀ ਬਹੁਤ ਵਾਰ ਜਦੋਂ ਜਦੋਂ ਕਿਤੇ ਵੀ ਇਹ ਵਿਸ਼ਾ ਆਉਂਦਾ ਹੈ ਜਾਂ ਡਿਸਕਸ਼ਨ ਹੁੰਦੀ ਹੈ ਤੇ ਆਪਰੇਸ਼ਨ ਬਲੂ ਸਟਾਰ ਨੂੰ ਅਸੀਂ ਸਾਰੇ ਗਲਤ ਕਹਿੰਦੇ ਹਾਂ, ਕਿਉਂਕਿ ਇਹ ਇਸ ਦੀ ਜਗ੍ਹਾ ਤੇ ਕੋਈ ਬਦਲਵਾਂ ਢੰਗ ਤਰੀਕਾ ਵਰਤਿਆ ਜਾ ਸਕਦਾ ਸੀ। ਉਸ ਵੇਲੇ ਦੇ ਅਫਸਰ ਗਲਤ ਸੀ, ਪੁਲਿਸ ਅਫਸਰ ਗਲਤ ਸੀ, ਪ੍ਰਸ਼ਾਸਨਿਕ ਅਫਸਰ ਗਲਤ ਸੀ।
ਲੇਕਿਨ ਜਿਹੜੀ ਸਰਕਾਰ ਸੀ, ਸਰਕਾਰ ਪੂਰੇ ਮੁਲਕ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਸਰਕਾਰ ਸੀ। ਸੋ ਅਗਰ ਪ੍ਰਧਾਨ ਮੰਤਰੀ ਦੀ ਅਗਵਾਈ ਦੇ ਵਿੱਚ ਇਸ ਤਰ੍ਹਾਂ ਦਾ ਫੈਸਲਾ ਹੁੰਦਾ ਤੇ ਉਹ ਸਮੁੱਚੀ ਸਰਕਾਰ ਦਾ ਫੈਸਲਾ, ਉਸ ਪਾਰਟੀ ਦਾ ਫੈਸਲਾ ਵੀ ਮੰਨਿਆ ਜਾਊਗਾ ਜਿਸ ਪਾਰਟੀ ਦੀ ਸਰਕਾਰ ਸੀ। ਇਸ ਕਰਕੇ ਇਹ ਆਉਂਦੇ ਦਿਨਾਂ ਦੇ ਵਿੱਚ ਪੂਰੇ ਮੁਲਕ ਦੀ ਸਿਆਸਤ 'ਚ ਕਾਂਗਰਸ ਲਈ ਇਹ ਚੁਣੌਤੀ ਵਾਲੀ ਗੱਲ ਬਣੇਗੀ ਭਵਿੱਖ ਦੇ ਵਿੱਚ, ਔਰ ਪੰਜਾਬ 'ਚ ਇਹਦਾ ਬਹੁਤ ਵੱਡਾ ਅਸਰ ਆਏਗਾ। ਪੰਜਾਬ ਦੇ ਵਿੱਚ ਹੁਣ ਮੈਂ ਦੇਖ ਰਿਹਾ ਸੀ ਕਿ ਮਨੀਸ਼ ਸਿਸੋਦੀਆ ਉਹਨਾਂ ਨੇ ਇਸ ਗੱਲ ਦੀ ਨਿੰਦਾ ਕੀਤੀ ਹੈ, ਤਸਵੀਰਾਂ ਪਾਈਆਂ ਨੇ। ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਲੀਡਰ, akali dal ਦੇ ਵੱਡੇ ਵੱਡੇ ਲੀਡਰ, ਸਾਰੇ ਲੀਡਰ ਨੇ ਜਿਹੜੇ ਹੁਣ ਉਹ ਹਮਲਾਵਰ ਹੋਏ ਨੇ ਪੀ ਚਿਦੰਬਰਮ ਦੇ ਇਸ ਬਿਆਨ ਤੇ, ਔਰ ਬੀਜੇਪੀ ਦੇ ਲੀਡਰ ਵੀ ਹਮਲਾਵਰ ਹੋਏ ਨੇ, ਔਰ ਇਹ ਕਿਹਾ ਜਾ ਰਿਹਾ ਹੈ ਕਿ ਇਹ ਵੱਡੀ ਗਲਤੀ ਸੀ ਕਾਂਗਰਸ ਦੀ ਜਿਹਨੂੰ ਹੁਣ ਪੀ ਚਿਦੰਬਰਮ ਨੇ ਸਵੀਕਾਰ ਕੀਤਾ ਹੈ। ਔਰ ਇਹਦੇ ਨਾਲ ਜਿਹੜੀ ਪੀ ਚਿਦੰਬਰਮ ਦੀ ਸਥਿਤੀ ਹੈ ਉਹ ਬੜੀ ਸਾਫ਼ ਹੋ ਕੇ ਨਿਕਲੀ ਹੈ ਕਿ 80 ਸਾਲ ਦੀ ਉਮਰ 'ਚ ਪਹੁੰਚ ਕੇ ਉਹਨਾਂ ਨੂੰ ਸੈਲਫ ਰੀਅਲਾਈਜੇਸ਼ਨ ਹੋਈ ਹੈ ਕਿਤੇ ਨਾ ਕਿਤੇ। ਉਹਨਾਂ ਨੇ ਮਹਿਸੂਸ ਕੀਤਾ ਕਿ ਇਹ ਗੱਲ ਬਾਹਰ ਆਉਣੀ ਚਾਹੀਦੀ ਹੈ। ਭਾਵੇਂ ਇਸ ਤਰ੍ਹਾਂ ਦੀਆਂ ਗੱਲਾਂ ਵੀ ਨੇ ਮਨਦੀਪ ਸਿੰਘ ਜੀ ਕਿ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਹੈ ਜਿਹੜੀ ਉਹ ਥੋੜੀ ਜਿਹੀ ਨਾਖੁਸ਼ ਹੈ ਪੀ ਚਿਦੰਬਰਮ ਤੋਂ ਪਿਛਲੇ ਕਾਫੀ ਸਮੇਂ ਤੋਂ, ਪਰ ਜਿਹੜਾ ਇਹ ਬਿਆਨ ਹੈ ਇਹ ਮਹੱਤਵਪੂਰਨ ਬਿਆਨ ਹੈ, ਔਰ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ ਇਹ ਘੱਟੋ ਘੱਟ ਅਗਲੀਆਂ ਸਰਕਾਰਾਂ ਦੇ ਰਾਹ 'ਚ ਅੜਿੱਕਾ ਬਣਨਗੇ ਕਿ ਉਹ ਇਸ ਤਰ੍ਹਾਂ ਦੇ ਫੈਸਲੇ ਨਾ ਕਰਨ। ਉਂਝ ਜਦੋਂ ਅਸੀਂ ਕਾਂਗਰਸ ਦੇ ਫੈਸਲਿਆਂ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਪਾਣੀਆਂ ਦੀ ਵੰਡ ਲੈ ਲਈਏ, ਬੀਬੀ ਇੰਦਰਾ ਗਾਂਧੀ ਦੇ ਵੇਲੇ ਜਿਹੜੀਆਂ ਪਾਣੀਆਂ ਦੀ ਵੰਡ ਹੋਈ, ਪੰਜਾਬ ਦੀ ਬਿਜਲੀ ਦੀ ਵੰਡ ਹੋਈ, 1966 ਦੇ ਵਿੱਚ ਜਿਹੜਾ ਪੰਜਾਬ ਪੁਨਰਗਠਨ ਕੀਤਾ ਗਿਆ, haryana ਵੱਖਰਾ ਬਣਾਇਆ ਗਿਆ, himachal ਵੱਖਰਾ ਬਣਾਇਆ ਗਿਆ, ਇਹ ਤਮਾਮ ਉਹ ਵੱਡੇ ਫੈਸਲੇ ਸੀ ਜਿਹੜੇ ਉਸ ਵੇਲੇ ਦੀ ਕਾਂਗਰਸ ਰਜੀਮ ਨੇ ਲਏ, ਔਰ ਅੱਜ ਵੀ ਪੰਜਾਬ ਅਸੀਂ ਉਹਨਾਂ ਫੈਸਲਿਆਂ ਨੂੰ ਭੁਗਤ ਰਹੇ ਹਾਂ ਬਤੌਰ ਪੰਜਾਬੀ ਵੀ। ਠੀਕ ਹੈ, ਅੱਜ ਰਾਹੁਲ ਗਾਂਧੀ ਇਹ ਗੱਲ ਕਹਿ ਦਿੰਦਾ ਹੈ ਕਿ ਉਸ ਵੇਲੇ ਉਹ ਬਹੁਤ ਛੋਟੇ ਸੀ, ਉਹ 8 ਸਾਲ ਦੇ ਸੀ ਜਾਂ 10 ਸਾਲ ਦੇ ਸੀ। ਇਹ ਗੱਲਾਂ ਕਿਸੇ ਹੱਦ ਤੱਕ ਸੁਣਨ ਨੂੰ ਠੀਕ ਲੱਗਦੀਆਂ ਨੇ, ਪਰ ਹੁਣ ਉਹ ਉਸੇ ਪਾਰਟੀ ਦੇ ਲੀਡਰ ਆਫ ਓਪੋਜੀਸ਼ਨ ਨੇ, ਹੁਣ ਕਾਂਗਰਸ ਪਾਰਟੀ ਦੀ ਅਗਵਾਈ ਕਰਦੇ ਨੇ। ਅਗਰ ਪੁਰਾਣੇ ਸਮਿਆਂ 'ਚ ਕਾਂਗਰਸ ਪਾਰਟੀ ਨੇ ਕੋਈ ਮਾੜੇ ਫੈਸਲੇ ਕੀਤੇ ਨੇ ਤੇ ਅੱਜ ਵੇਲਾ ਰਾਹੁਲ ਗਾਂਧੀ ਕੋਲੇ ਕਿ ਰਾਹੁਲ ਗਾਂਧੀ ਖੁੱਲੇ ਦਿਲ ਦੇ ਨਾਲ ਕਾਂਗਰਸ ਪਾਰਟੀ ਦੀਆਂ ਉਹਨਾਂ ਸਾਰੀਆਂ ਗਲਤੀਆਂ ਨੂੰ ਕਬੂਲ ਕਰਨ, ਮੰਨਣ, ਅਗਰ ਉਹ ਪੰਜਾਬ 'ਚ ਜਾਂ ਦੇਸ਼ 'ਚ ਅੱਗੇ ਵਧਣਾ ਚਾਹੁੰਦੇ ਨੇ, ਕਿਉਂਕਿ ਇਹ ਮਾਮਲਾ ਸਿੱਖ ਭਾਵਨਾਵਾਂ ਦੇ ਨਾਲ ਵੀ ਜੁੜਿਆ ਹੋਇਆ ਹੈ। ਆਪਰੇਸ਼ਨ ਬਲੂ ਸਟਾਰ ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਨਾਲ ਸਿੱਖ ਕਤਲੇਆਮ ਦਿੱਲੀ ਦੇ ਵਿੱਚ ਹੋਏ ਔਰ ਉਹਨਾਂ ਦਾ ਵੀ ਇਨਸਾਫ ਨਹੀਂ ਮਿਲਿਆ, ਇਹ ਗੱਲਾਂ ਸਾਰੀਆਂ ਇੱਕ ਦੂਜੇ ਨਾਲ ਜੁੜਦੀਆਂ ਨੇ। ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਜੋ ਹਾਲਾਤ ਬਣੇ, ਸਮੇਂ-ਸਮੇਂ ਤੇ ਸਿੱਖ ਕਤਲੇਆਮ ਹੋਇਆ ਦਿੱਲੀ ਦੇ ਵਿੱਚ, ਉਸ ਮਾਮਲੇ 'ਚ ਵੀ ਕੋਈ ਇਨਸਾਫ ਨਹੀਂ ਹੋਇਆ। ਮੈਂ ਅੱਗੇ ਜ਼ਿਕਰ ਕਰਦਾ ਹੁੰਨਾ, 3000 ਤਾਂ ਸਰਕਾਰੀ ਰਿਕਾਰਡ ਹੈ ਕਿ 3000 ਸਿੱਖਾਂ ਦਾ ਕਤਲ ਹੋਇਆ, ਔਰ ਕਿਤੇ ਇਹ ਰਿਕਾਰਡ 'ਚ ਹੈ ਕਿ 3000 ਸਿੱਖਾਂ ਦੇ ਕਤਲ ਦੇ ਬਦਲੇ ਕਿਸੇ ਇੱਕ ਵਿਅਕਤੀ ਨੂੰ ਵੀ ਫਾਂਸੀ ਤੇ ਚੜਾਇਆ ਗਿਆ ਹੋਵੇ? ਔਰ ਦੂਜੇ ਪਾਸੇ ਵੱਖ-ਵੱਖ ਮਾਮਲਿਆਂ ਦੇ ਵਿੱਚ ਭਾਵੇਂ ਉਹ ਉਹਨਾਂ ਨੂੰ ਕਿਸੇ ਸੰਘਰਸ਼ ਦਾ ਤੁਸੀਂ ਨਾਂ ਦੇ ਦਿਓ, ਭਾਵੇਂ ਉਹਨਾਂ ਨੂੰ ਟੈਰਰਿਸਟ ਕਹਿ ਦਿਓ, ਭਾਵੇਂ ਇੱਕ ਧਿਰ ਹੈ ਜਿਹੜਾ ਉਹਨਾਂ ਨੂੰ ਸ਼ਹੀਦ ਮੰਨਦਾ ਹੈ, ਪਰ ਜੋ ਕੁਝ ਵਾਪਰਿਆ ਉਹ ਕਿਸੇ ਹੱਦ ਤੱਕ ਵਾਪਰਨਾ ਉਹ ਮੰਦਭਾਗਾ ਤਾਂ ਹੈ, ਪਰ ਕੀ ਸਾਡੇ ਸਿਸਟਮ ਨੇ ਇਨਸਾਫ ਕੀਤਾ? ਸੋ ਬਹੁਤ ਗੱਲਾਂ ਨਾਲ ਰਲਗੱਡ ਹੁੰਦੀਆਂ ਨੇ ਆਪਸ ਦੇ ਵਿੱਚ। ਹੁਣ ਵੇਖਣ ਵਾਲੀ ਜਿਹੜੀ ਗੱਲ ਹੈ, ਉਹ ਵੇਖਣ ਵਾਲੀ ਗੱਲ ਜਿਹੜੀ ਮਹੱਤਵਪੂਰਨ ਹੈ, ਉਹ ਇਹ ਰਹਿਣੀ ਹੈ ਕਿ punjab ਤੇ ਇਹਦਾ ਅਸਰ ਬਿਲਕੁਲ ਪਏਗਾ। ਕੀ ਭਵਿੱਖ 'ਚ punjab 'ਚ ਜਿਹੜੇ ਕਾਂਗਰਸ ਦੇ ਲੀਡਰ ਨੇ ਜਾਂ ਮੌਜੂਦਾ ਲੀਡਰਸ਼ਿਪ ਹੈ ਜਿਹੜੀ ਕਾਂਗਰਸ ਦੀ, ਕਿ ਉਹ ਐਡੀ ਸਿਆਸੀ ਜੁਰਤ ਰੱਖਦੇ ਨੇ ਕਿ ਉਹ ਕਾਂਗਰਸ 'ਚ ਆਵਾਜ਼ ਬੁਲੰਦ ਕਰਨ ਕਿ ਰਾਹੁਲ ਗਾਂਧੀ ਪ੍ਰੋਮਿਸ ਕਰਨ ਪੰਜਾਬੀਆਂ ਦੇ ਨਾਲ, ਜਾਂ ਰਾਹੁਲ ਗਾਂਧੀ ਇਸ ਗੱਲ ਦੇ ਉੱਤੇ ਖੁੱਲ੍ਹ ਕੇ ਆਪਣਾ ਪੱਖ ਰੱਖਣ ਔਰ ਇਹ ਪ੍ਰੋਮਿਸ ਕਰਨ ਫਿਊਚਰ ਦੇ ਲਈ ਕਿ ਜਿਹੜੀਆਂ ਗਲਤੀਆਂ, ਇਤਿਹਾਸਿਕ ਗਲਤੀਆਂ ਪੁਰਾਣੇ ਸਮੇਂ 'ਚ ਕਾਂਗਰਸ ਨੇ ਕੀਤੀਆਂ punjab ਦੇ ਸੰਦਰਭ 'ਚ, ਉਹ ਉਹਨਾਂ ਗਲਤੀਆਂ ਨੂੰ ਦੁਬਾਰਾ ਨਹੀਂ ਹੋਣ ਦੇਣਗੇ ਤੇ ਉਹਦਾ ਸੋਲੂਸ਼ਨ ਕਰਨਗੇ। ਇਸ ਤਰ੍ਹਾਂ ਦੀ ਸਥਿਤੀ punjab ਦੀ ਔਰ ਦੇਸ਼ ਦੀ politics 'ਚ ਭਵਿੱਖ 'ਚ ਬਣ ਸਕਦੀ ਹੈ, ਕਿਉਂਕਿ ਇਲਜ਼ਾਮ ਬਾਰ-ਬਾਰ ਕਾਂਗਰਸ ਤੇ ਲੱਗਦੇ ਨੇ, ਡੈਮਾਂ ਦੇ ਪਾਣੀਆਂ ਦੀ ਗੱਲ ਹੋਵੇ, punjab ਦੇ ਰਿਪੇਰੀਅਨ ਸਿਧਾਂਤ ਖੋਹਣ ਦੀ ਗੱਲ ਹੋਵੇ, ਜਾਂ ਬਿਜਲੀ ਦੇ ਮਾਮਲੇ ਦੇ ਵਿੱਚ, ਜਾਂ ਪੁਨਰਗਠਨ, ਜਾਂ ਚੰਡੀਗੜ੍ਹ। ਤੁਸੀਂ ਵੇਖੋ ਚੰਡੀਗੜ੍ਹ ਕਿਹਨੇ ਖੋਹਿਆ? ਇਹ ਵੀ ਉਸ ਵੇਲੇ ਦੇ ਕਾਂਗਰਸ ਰਜੀਮ ਨੇ ਸਾਂਝੀ ਰਾਜਧਾਨੀ ਬਣਾਈ। ਉਸ ਵੇਲੇ ਕਾਂਗਰਸ ਪਾਰਟੀ punjab ਦੀ ਰਾਜਧਾਨੀ ਦੇ ਤੌਰ ਤੇ ਚੰਡੀਗੜ੍ਹ ਨੂੰ ਛੱਡ ਸਕਦੀ ਸੀ। ਸੋ ਬਹੁਤ ਸਾਰੇ ਫੈਸਲੇ ਨੇ ਜਿਹੜੇ ਕਾਂਗਰਸ ਦੇ ਨਾਲ ਕਾਂਗਰਸ ਵੱਲੋਂ ਕੀਤੇ ਗਏ ਸੀ, ਹੁਣ ਉਹ ਉਭਰਨਗੇ ਬਲੂ ਸਟਾਰ ਆਪਰੇਸ਼ਨ ਦੀ ਗਲਤੀ ਮੰਨਣ ਤੋਂ ਬਾਅਦ। ਹੁਣ ਕਿਉਂਕਿ ਲੀਡਰ ਆਫ ਓਪੋਜੀਸ਼ਨ ਨੇ ਰਾਹੁਲ ਗਾਂਧੀ, ਤੇ ਕਾਂਗਰਸ ਤੋਂ ਇਹ ਮੰਗ ਹੋਏਗੀ, ਸਾਰੀਆਂ ਵਿਰੋਧੀ ਪਾਰਟੀਆਂ, ਬੀਜੇਪੀ ਖਾਸ ਤੌਰ ਤੇ ਮੰਗ ਕਰੇਗੀ ਕਿ ਤੁਸੀਂ ਪ੍ਰਵਾਨ ਕਰੋ ਇਹਨੂੰ ਖੁੱਲ੍ਹੇ ਰੂਪ 'ਚ ਇਸ ਗਲਤੀ ਨੂੰ।
ਜੀ, ਸੋ ਡੱਲਾ ਜੀ, ਇਹਦੇ ਨਾਲ ਇਹ ਵੀ ਸਾਂਝਾ ਕਰਿਓ ਵੀ ਇਸ ਪੂਰੇ ਘਟਨਾਕ੍ਰਮ ਦਾ ਅਸਰ ਹੈ ਜਿਹੜਾ ਹੁਣ ਤਰਨਤਾਰਨ ਦੀ ਜਿਮਨੀ ਚੋਣ ਤੇ ਵੀ ਪੈ ਸਕਦਾ।
ਦੇਖੋ, ਜਦੋਂ ਮੈਂ ਮਨਦੀਪ ਸਾਹਿਬ, ਮਨਦੀਪ ਜੀ, ਇੱਕ ਗੱਲ ਸਾਫ਼ ਹੈ, ਇਹਦਾ ਅਸਰ ਮੁਲਕ ਦੀ ਸਿਆਸਤ ਤੇ ਵੀ ਪੈਣਾ। ਕਾਂਗਰਸ ਦੀ ਭਵਿੱਖ ਦੀ ਸਿਆਸਤ ਦੇ ਰਾਹ 'ਚ ਇਹ ਗੱਲ ਹੁਣ ਰੋੜਾ ਬਣੇਗੀ, ਕਿਉਂਕਿ ਹੁਣ ਕਾਂਗਰਸ ਦੇ ਹੀ ਇੱਕ ਵੱਡੇ ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਮੱਲਿਕਾਰਜੁਨ ਖੜਗੇ ਦੇ ਹੇਠਾਂ ਡਿਪਟੀ ਲੀਡਰ ਰਾਜ ਸਭਾ ਦੇ ਰਹਿ ਚੁੱਕੇ ਨੇ, ਪੀ ਚਿਦੰਬਰਮ ਨੂੰ ਕਾਂਗਰਸ ਪਾਰਟੀ ਚੋਂ ਕੱਢਿਆ ਨਹੀਂ ਗਿਆ, ਉਹ ਕਾਂਗਰਸ ਪਾਰਟੀ ਦੇ ਹੀ ਲੀਡਰ ਨੇ ਔਰ 80 ਸਾਲ ਦੀ ਉਮਰ ਹੈ। ਇਹਦਾ ਮਤਲਬ ਹੈ ਕਿ ਜੋ ਕੁਝ 1984 ਚ ਵਾਪਰਿਆ, ਉਹਨਾਂ ਵੇਲਿਆਂ ਦੇ ਵਿੱਚ ਬਹੁਤ ਨੇੜੇ ਤੋਂ ਇਹ ਸਾਰੀਆਂ ਚੀਜ਼ਾਂ ਨੂੰ ਜਾਣਦੇ ਸੀ। ਜਿਹੜੀ ਉਹਨਾਂ ਨੇ ਐਡੀ ਵੱਡੀ ਗੱਲ ਕਹੀ ਹੈ, ਉਹ ਗ੍ਰਹਿ ਮੰਤਰੀ ਵੀ ਰਹੇ ਨੇ। ਜਦੋਂ ਕੋਈ ਵਿਅਕਤੀ ਗ੍ਰਹਿ ਮੰਤਰੀ ਰਹਿੰਦਾ ਹੈ ਤੇ ਬਹੁਤ ਸਾਰੀਆਂ ਜਿਹੜੀਆਂ ਜਿਵੇਂ ਅਫੀਸ਼ੀਅਲ ਸੀਕ੍ਰੇਟ ਐਕਟ ਹੈ ਕਿ ਬਹੁਤ ਸਾਰੀਆਂ ਗੱਲਾਂ ਪਤਾ ਹੁੰਦੀਆਂ ਨੇ, ਉਹਨਾਂ ਨੂੰ ਇਨ ਬਿਨ ਨਹੀਂ ਦੱਸਿਆ ਜਾ ਸਕਦਾ। ਉਹ ਕਹਿ ਵੀ ਰਹੇ ਪੀ ਚਿਦੰਬਰਮ ਕਿ ਮੈਂ ਸਾਰੀਆਂ ਗੱਲਾਂ ਉਸ ਤਰੀਕੇ ਨਾਲ ਨਹੀਂ ਕਰ ਸਕਦਾ। ਉਹਨਾਂ ਨੇ ਬਹੁਤ ਸ਼ਾਲੀਨਤਾ ਦੇ ਨਾਲ ਇਹ ਗੱਲ ਮੰਨ ਲਈ। ਇਹਦਾ ਮਤਲਬ ਹੈ ਕਿ ਸੈਲਫ ਰੀਅਲਾਈਜੇਸ਼ਨ ਅਸੀਂ ਜਿਹਨੂੰ ਕਹਿੰਦੇ ਹਾਂ ਕਿ ਆਤਮ ਗਲਾਨੀ ਕਹਿ ਲਓ, ਜਾਂ ਉਹਨਾਂ ਨੇ ਮਹਿਸੂਸ ਕਰ ਲਿਆ ਵੀ ਇਹ ਗੱਲ ਕੀਤੀ ਜਾਣੀ ਚਾਹੀਦੀ ਹੈ। ਭਾਵੇਂ ਉਹ ਇੰਦਰਾ ਗਾਂਧੀ ਨੂੰ ਡਿਫੈਂਡ ਕਰਦੇ ਵੀ ਨਜ਼ਰ ਆਏ ਕਿ ਕੱਲਾ ਇੰਦਰਾ ਗਾਂਧੀ ਦਾ ਕਸੂਰ ਨਹੀਂ ਸੀ। ਫੈਸਲੇ ਸਮੁੱਚਤਾ 'ਚ ਹੀ ਹੁੰਦੇ ਨੇ। ਪ੍ਰਧਾਨ ਮੰਤਰੀ ਜਦੋਂ ਕੋਈ ਫੈਸਲੇ ਲੈਂਦੇ ਨੇ, ਉਹਨਾਂ ਦੇ ਆਲੇ ਦੁਆਲੇ ਸਾਰਿਆਂ ਦਾ ਸੁਝਾਅ, ਸਲਾਹ ਆਉਂਦੀ ਹੈ, ਪਰ ਕ੍ਰੈਡਿਟ ਵੀ ਅਗਰ ਕੋਈ ਫੈਸਲਾ ਚੰਗਾ ਹੋਵੇ ਤੇ ਉਹ ਪ੍ਰਧਾਨ ਮੰਤਰੀ ਉਹਦਾ ਸਿਹਰਾ ਲੈਂਦਾ, ਤੇ ਜੇ ਫੈਸਲਾ ਗਲਤ ਹੋ ਜੇ ਤੇ ਉਹ ਪ੍ਰਧਾਨ ਮੰਤਰੀ ਦਾ ਗਲਤ ਫੈਸਲਾ ਮੰਨਿਆ ਜਾਂਦਾ ਹੈ। ਤਾਂ ਫੈਸਲਾ ਤਾਂ ਇੰਦਰਾ ਗਾਂਧੀ ਦਾ ਹੀ ਮੰਨਿਆ ਜਾਊਗਾ ਬਤੌਰ ਪ੍ਰਾਈਮ ਮਿਨਿਸਟਰ ਆਫ ਇੰਡੀਆ। ਹੁਣ ਕਾਂਗਰਸ ਪਾਰਟੀ ਕੀ ਪੀ ਚਿਦੰਬਰਮ ਤੇ ਕੋਈ ਐਕਸ਼ਨ ਤਾਂ ਨਹੀਂ ਲਏਗੀ ਲੁਕ ਛੁਪ ਕੇ, ਚੁੱਪ ਚਪੀਤੇ? ਇਹ ਇੰਤਜ਼ਾਰ ਕਰਾਂਗੇ। ਪਰ ਜਿਹੜਾ ਤੁਹਾਡਾ ਸਵਾਲ ਹੈ, ਦੇਖੋ, Punjab ਦੀ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਮੁੱਦਾ ਹੁਣ ਉੱਭਰੇਗਾ। ਜਿਹੜੀ ਗੱਲ ਹੁਣ ਤਰਨ ਤਾਰਨ ਦੀਆਂ ਜ਼ਿਮਨੀ ਚੋਣਾਂ ਦੇ ਵੇਲੇ ਗਲੀਆਂ ਮੁਹੱਲਿਆਂ ਦੇ ਵਿੱਚ ਚੱਲ ਰਹੀਆਂ ਨੇ ਕਾਂਗਰਸ ਬਾਰੇ, ਇਹ ਮੁੱਦਾ ਉੱਭਰੇਗਾ। ਇਹਨੂੰ shiromani Akali Dal ਉਭਾਰੇਗਾ, ਇਹਨੂੰ panthak ਧਿਰਾਂ ਉਭਾਰਨਗੀਆਂ, ਇਹਨੂੰ ਭਾਰਤੀ ਜਨਤਾ ਪਾਰਟੀ ਉਭਾਰੇਗੀ। ਭਾਵੇਂ ਕਾਂਗਰਸ ਪਾਰਟੀ ਤਰਨ ਤਾਰਨ ਦੇ ਵਿੱਚ ਇਹ ਦਾਅਵੇ ਕਰ ਰਹੀ ਹੈ ਕਿ ਅਸੀਂ ਧਰਮ ਨਿਰਪੱਖ ਹਾਂ, ਧਰਮ ਨਿਰਪੱਖਤਾ ਦੇ ਏਜੰਡੇ ਤੇ ਅਸੀਂ ਅੱਗੇ ਵਧਾਂਗੇ। ਲੋਕ ਸਭਾ ਵੇਲੇ ਵੀ ਕਾਂਗਰਸ ਪਾਰਟੀ ਨੂੰ ਵੋਟਾਂ ਮਿਲੀਆਂ, ਦੂਜੇ ਨੰਬਰ ਤੇ ਰਹੇ ਕੁਲਬੀਰ ਸਿੰਘ ਜੀਰਾ। ਪਰ ਹੁਣ ਤਾਂ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਜਸਟੀਫਾਈ ਨਹੀਂ ਕਰ ਸਕਦੇ। ਕਾਂਗਰਸ ਪਾਰਟੀ ਦੇ ਹਰ ਲੀਡਰ ਨੂੰ ਇਹਦੇ ਉੱਪਰ ਜਵਾਬ ਪੁੱਛਣਗੇ ਵਿਰੋਧੀ ਧਿਰਾਂ ਦੇ ਲੀਡਰ। ਹੁਣ ਭਾਵੇਂ ਰਾਜਾ ਵੜਿੰਗ ਨੇ, ਭਾਵੇਂ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਤੋਂ ਪੁੱਛਿਆ ਜਾਏਗਾ ਕਿ ਕੀ ਤੁਸੀਂ ਸਹਿਮਤ ਹੋ ਕਿ ਉਸ ਵੇਲੇ ਦੀ ਕਾਂਗਰਸ ਦੀ ਸਰਕਾਰ ਨੇ ਜਾਂ ਬੀਬੀ ਇੰਦਰਾ ਗਾਂਧੀ ਨੇ ਜਿਹੜਾ ਬਲੂ ਸਟਾਰ ਆਪਰੇਸ਼ਨ ਕੀਤਾ ਉਹ ਗਲਤ ਸੀ? ਹੁਣ ਗੱਲ ਜਿਹੜੀ ਹੈ ਇਹ ਹੋਰ ਪਾਸੇ ਮੁੜਨੀ ਹੈ ਮਨਦੀਪ ਜੀ, ਕਿਉਂਕਿ ਵਿਰੋਧੀ ਬਾਰ-ਬਾਰ ਇਹ ਚਾਹਣਗੇ ਕਿ ਜਿਹੜੇ ਮੁਖੀ ਨੇ ਪਾਰਟੀ ਦੇ ਉਹ ਤਸਦੀਕ ਕਰਨ, ਕਾਂਗਰਸ ਪਾਰਟੀ ਇਸ ਗੱਲ ਨੂੰ ਹੁਣ ਸਵੀਕਾਰੇ ਅਫੀਸ਼ੀਅਲ ਤੌਰ ਤੇ ਕਿ 1984 ਦਾ ਆਪਰੇਸ਼ਨ ਬਲੂ ਸਟਾਰ ਗਲਤੀ ਸੀ। ਔਰ ਅਗਰ ਵੱਡਾ ਦਿਲ ਕਰਕੇ ਰਾਹੁਲ ਗਾਂਧੀ, ਜਿਹੜੇ ਹੁਣ ਲੀਡਰ ਆਫ ਆਪੋਜੀਸ਼ਨ ਹੈ, ਇਸ ਗੱਲ ਨੂੰ ਸਵੀਕਾਰਦੇ ਨੇ ਕਿ ਹਾਂ, ਆਪਰੇਸ਼ਨ ਬਲੂ ਸਟਾਰ ਉਸ ਵੇਲੇ ਕਾਂਗਰਸ ਪਾਰਟੀ ਦੀ ਇੱਕ ਵੱਡੀ ਗਲਤੀ ਸੀ, ਤੇ ਫਿਰ ਜਿਹੜੀ ਹੈ ਇੱਕ ਸਬਰ ਵਾਲੀ ਗੱਲ ਹੋ ਸਕਦੀ ਹੈ ਉਹ ਧਿਰਾਂ ਲਈ ਜਿਹੜੇ ਹਮੇਸ਼ਾ ਹੁਣ ਤੱਕ ਇਹ ਸੰਘਰਸ਼ ਕਰਦੇ ਰਹੇ ਨੇ ਕਿ ਇਹ ਗਲਤੀ ਸੀ, ਇਹ ਗਲਤ ਸੀ, ਆਪਰੇਸ਼ਨ ਬਲੂ ਸਟਾਰ ਨਹੀਂ ਹੋਣਾ ਚਾਹੀਦਾ ਸੀ, ਤੇ ਦੂਜੀਆਂ ਧਿਰਾਂ ਇਹਨੂੰ ਉਸ ਵੇਲੇ ਦੀ ਸਮੇਂ ਦੀ ਮੰਗ ਕਹਿ ਕੇ ਜਸਟੀਫਾਈ ਕਰਦੀਆਂ ਰਹਿੰਦੀਆਂ ਸੀ। ਸੋ ਇਹਦੇ ਨਾਲ ਇੱਕ ਕਿਨਾਰਾ ਇਸ ਪੂਰੇ ਮਾਮਲੇ ਦੇ ਵਿੱਚ ਮਿਲੇਗਾ। ਔਰ ਹੁਣ ਜਦੋਂ ਅਗਰ ਆਪਰੇਸ਼ਨ ਬਲੂ ਸਟਾਰ ਗਲਤ ਸੀ ਤਾਂ ਸਿੱਖ ਕਤਲੇਆਮ ਤਾਂ ਸੀ ਗਲਤ, ਦੋਵੇਂ ਗਲਤ ਸੀ। ਫਿਰ ਸਿੱਖ ਕਤਲੇਆਮ ਦਾ ਜਿਹੜਾ ਮਾਮਲਾ ਹੈ, ਉਹਦੇ ਵਿੱਚ ਇਨਸਾਫ ਮੁਕੰਮਲ ਤੌਰ ਤੇ ਨਾ ਦੇਣਾ, ਇਹ ਸਾਰੀਆਂ ਜਿਹੜੀਆਂ ਸਥਿਤੀਆਂ ਨੇ, ਇਹ ਨਵੇਂ ਸਿਰੇ ਤੋਂ ਚੈਲੰਜ ਬਣਨਗੀਆਂ ਇਹ ਕਾਂਗਰਸ ਪਾਰਟੀ ਦੇ ਲਈ। ਔਰ ਭਵਿੱਖ ਦੀ ਜਿਹੜੀ ਸਿਆਸਤ ਹੈ ਕਾਂਗਰਸ ਪਾਰਟੀ ਦੀ ਪੰਜਾਬ 'ਚ ਵੀ, ਉਹ ਅਗਰ ਇਹ ਮੁੱਦਾ ਭਖ ਗਿਆ ਤੇ ਉਹ ਸਿਆਸਤ ਹੋਰ ਵੱਡੀ ਬਣ ਸਕਦੀ ਹੈ। ਹੁਣ ਆਪਾਂ ਵੇਖਦੇ ਹਾਂ ਕਿ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਇਹਦੇ ਤੇ ਰਾਏ ਕੀ ਰੱਖਦੀ ਹੈ। ਜਿਵੇਂ ਤੁਸੀਂ ਤਰਨ ਤਾਰਨ ਦਾ ਜ਼ਿਕਰ ਕੀਤਾ, ਤੇ ਤਰਨ ਤਾਰਨ ਦੇ ਵਿੱਚ ਕਾਂਗਰਸ ਪਾਰਟੀ ਦੇ ਲਈ ਇਹ ਮੁੱਦਾ ਅੜਿੱਕਾ ਬਣ ਸਕਦਾ ਹੈ, ਕਿਉਂਕਿ ਕਾਂਗਰਸ ਦੇ ਲੀਡਰ ਹੁਣ ਇੰਤਜ਼ਾਰ ਕਰਨਗੇ ਕਿ ਪਾਰਟੀ ਦੀ ਜਿਹੜੀ ਹਾਈ ਕਮਾਂਡ ਹੈ ਉਹਦਾ ਕੀ ਸੁਨੇਹਾ ਆਉਂਦਾ ਹੈ, ਪਾਰਟੀ ਦੀ ਹਾਈ ਕਮਾਂਡ ਪੀ ਚਿਦੰਬਰਮ ਦੇ ਬਿਆਨ ਤੇ ਕੀ ਸਟੈਂਡ ਲੈਂਦੀ ਹੈ। ਹਾਲੇ ਤੱਕ ਕਾਂਗਰਸ ਪਾਰਟੀ ਵੱਲੋਂ ਕੋਈ ਅਫੀਸ਼ੀਅਲ ਬਿਆਨ ਇਸ ਮਸਲੇ ਦੇ ਉੱਤੇ ਨਹੀਂ ਆਇਆ, ਹੋ ਸਕਦਾ ਆਇਆ ਵੀ ਹੋਵੇ, ਹਜੇ ਤੱਕ ਆਪਣੀ ਜਾਣਕਾਰੀ 'ਚ ਨਹੀਂ ਆਇਆ। ਸੋ ਕਾਂਗਰਸ ਪਾਰਟੀ ਦਾ ਅਫੀਸ਼ੀਅਲ ਸਟੈਂਡ ਪੀ ਚਿਦੰਬਰਮ ਦੇ ਬਿਆਨ ਤੇ, ਕੀ ਕਾਂਗਰਸ ਪਾਰਟੀ ਜਾਂ ਮੱਲਿਕਾਰਜੁਨ ਖੜਗੇ ਜਾਂ ਰਾਹੁਲ ਗਾਂਧੀ ਕੀ ਪੀ ਚਿਦੰਬਰਮ ਦੇ ਬਿਆਨ ਦੀ ਨਿੰਦਾ ਕਰਨਗੇ, ਕੰਡੈਮ ਕਰਨਗੇ, ਉਹਨੂੰ ਗਲਤ ਕਹਿਣਗੇ, ਝੂਠ ਕਹਿਣਗੇ, ਜਾਂ ਉਹਨੂੰ ਤਸਦੀਕ ਕਰਨਗੇ, ਜਾਂ ਸਿਰਫ ਇਹ ਕਹਿ ਦੇਣਗੇ ਕਿ ਇਹ ਪੀ ਚਿਦੰਬਰਮ ਉਹਨਾਂ ਦਾ ਨਿੱਜੀ ਵਿਚਾਰ ਹੈ, ਜਿਵੇਂ ਆਮ ਤੌਰ ਤੇ ਪੋਲੀਟੀਕਲ ਤੌਰ ਤੇ ਹੁੰਦਾ ਹੈ। ਪਰ ਇਹ ਜਿਹੜਾ ਬਿਆਨ ਹੈ, ਇਹਦੇ ਆਫਟਰ ਇਫੈਕਟਸ ਸਾਨੂੰ ਨਜ਼ਰ ਆਉਣਗੇ ਔਰ ਨਿਸ਼ਚਿਤ ਤੌਰ ਤੇ ਇਹ ਮੁੱਦਾ ਹੁਣ ਵੱਡਾ ਹੋਏਗਾ। ਔਰ ਤਰਨ ਤਾਰਨ ਦੀ ਜ਼ਿਮਨੀ ਚੋਣ ਚ panthak ਧਿਰਾਂ ਜਿਹੜੀਆਂ ਲਗਾਤਾਰ ਇਸ ਮੁੱਦੇ ਤੇ ਅੱਗੇ ਵਧਦੀਆਂ ਨੇ ਕਿ ਆਪਰੇਸ਼ਨ ਬਲੂ ਸਟਾਰ ਦਾ ਅਸੀਂ ਵਿਰੋਧ ਕਰਦੇ ਹਾਂ, ਔਰ ਆਪਰੇਸ਼ਨ ਬਲੂ ਸਟਾਰ ਦੇ ਮੌਕੇ ਹੀ ਭਾਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੋਣ ਜਾਂ ਭਾਈ ਅਮਰੀਕ singh ਹੋਣ, ਜਿਹੜੇ panthak ਕੌਂਸਲ ਦੇ ਚੇਅਰਪਰਸਨ ਨੇ, ਬੀਬੀ ਸਤਵੰਤ ਕੌਰ ਉਹਨਾਂ ਦੇ ਪਿਤਾ, ਉਹ ਸਾਰਿਆਂ ਨੂੰ ਬਾਅਦ ਦੇ ਵਿੱਚ ਕੌਮੀ ਸ਼ਹੀਦ ਐਲਾਨਿਆ ਗਿਆ, ਕਿਉਂਕਿ ਉਹ ਸਾਰੇ ਉਸ ਆਪਰੇਸ਼ਨ ਦੇ ਦੌਰਾਨ ਸ਼ਹੀਦ ਹੋਏ ਸਿੱਖ ਭਾਵਨਾਵਾਂ ਦੇ ਮੁਤਾਬਕ। ਔਰ ਵੱਖ-ਵੱਖ ਜਿਹੜੇ ਸਿੱਖ ਅਦਾਰੇ ਨੇ, ਸ਼੍ਰੀ ਅਕਾਲ ਤਖਤ ਸਾਹਿਬ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਸਾਰਿਆਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ। ਇਹਦਾ ਮਤਲਬ ਹੈ ਕਿ ਇਹ ਉਸ ਤਰ੍ਹਾਂ ਦਾ ਮੁੱਦਾ ਉੱਭਰ ਗਿਆ ਜਿਹਦਾ ਪੰਜਾਬ ਦੀ ਦੂਰਗਾਮੀ ਸਿਆਸਤ ਤੇ ਵੀ ਅਸਰ ਰਹੇਗਾ। 27 ਦੀਆਂ ਚੋਣਾਂ 'ਚ ਵੀ ਕਾਂਗਰਸ ਦੇ ਰਾਹ ਦੇ ਵਿੱਚ ਇਹ ਮੁੱਦਾ ਵੱਡਾ ਬਣ ਸਕਦਾ ਹੈ। ਔਰ ਇਹ ਮੁੱਦਾ ਛੋਟਾ ਵੀ ਨਹੀਂ ਹੈ। ਜਦੋਂ ਸਭ ਤੋਂ ਵੱਡਾ ਜਿਹੜਾ ਧਾਰਮਿਕ ਕੇਂਦਰ ਹੈ ਸ੍ਰੀ ਦਰਬਾਰ ਸਾਹਿਬ, ਉੱਥੇ ਅਗਰ ਕੋਈ ਇਸ ਤਰੀਕੇ ਦਾ ਆਪਰੇਸ਼ਨ ਕਿਸੇ ਸਰਕਾਰ ਵੱਲੋਂ ਕੀਤਾ ਔਰ ਉਸ ਤੋਂ ਬਾਅਦ ਉਹਦੇ ਫਲਸਰੂਪ ਹਾਲਾਤ ਪੰਜਾਬ ਦੇ ਖਰਾਬ ਹੋਏ, 84 ਕਤਲੇਆਮ, ਉਸ ਤੋਂ ਬਾਅਦ ਦਿੱਲੀ ਦੇ ਵਿੱਚ ਜਿਹੜੇ ਕਤਲੇਆਮ ਹੋਏ, ਉਹ ਸਾਰਿਆਂ ਦੀ ਇੱਕ ਕੜੀ ਹੈ।
ਔਰ ਇਹ ਕਿਤੇ ਨਾ ਕਿਤੇ ਜਿਹੜਾ ਇਹਦਾ ਸੰਦਰਭ ਬਣਿਆ, ਉਹ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ punjab ਦੀਆਂ ਮੰਗਾਂ ਸੀ ਜਾਂ punjab ਦੀਆਂ ਵੰਡਾਂ ਸੀ, ਭਾਵੇਂ punjab ਦਾ ਪੁਨਰਗਠਨ ਐਕਟ ਸੀ, ਭਾਵੇਂ punjab ਦੇ ਪਾਣੀਆਂ ਦੀ ਵੰਡ ਸੀ, ਬਿਜਲੀ ਦੀ ਵੰਡ ਸੀ, Punjabi ਬੋਲਦੇ ਭਾਸ਼ਾਈ ਇਲਾਕਿਆਂ ਦੀ ਵੰਡ ਸੀ, ਭਾਵੇਂ ਉਹ ਚੰਡੀਗੜ੍ਹ ਦੀ ਵੰਡ ਸੀ। ਸੋ ਜਿਹੜਾ ਆਪਰੇਸ਼ਨ ਬਲੂ ਸਟਾਰ ਤੱਕ ਦਾ ਵੀ ਜਿਹੜੀ ਨੌਬਤ ਆਈ, ਉਹ ਉਹਨਾਂ ਸਾਰੇ ਹਾਲਾਤਾਂ ਕਰਕੇ ਆਈ ਜਿਹੜੀਆਂ ਵੰਡਾਂ ਕੀਤੀਆਂ ਗਈਆਂ ਸੀ। ਔਰ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਵੀ ਉਹ ਮੁੱਦੇ ਖਤਮ ਨਹੀਂ ਹੋਏ। ਫਿਰ 84 ਦਾ ਕਤਲੇਆਮ ਵੀ, ਫਿਰ ਸਿੱਖ ਕਤਲੇਆਮ ਵੀ ਹੋਇਆ। ਇਹਦਾ ਮਤਲਬ ਹੈ ਕਿ ਕਿਸੇ ਇੱਕ ਆਪਰੇਸ਼ਨ ਨੇ ਜਾਂ ਬਲੂ ਸਟਾਰ ਆਪਰੇਸ਼ਨ ਨੇ ਸਾਰੇ ਮੁੱਦੇ ਹੱਲ ਨਹੀਂ ਕੀਤੇ। ਇਸ ਕਰਕੇ ਪੀ ਚਿਦੰਬਰਮ ਦਾ ਜਿਹੜਾ ਇਹ ਕਹਿਣਾ ਹੈ ਕਿ ਉਹ ਆਪਰੇਸ਼ਨ ਗਲਤ ਸੀ, ਉਹਦੇ 'ਚ ਹੋਰ ਵਜ਼ਨ ਪੈਂਦਾ ਹੈ। ਔਰ ਹੁਣ ਅੱਜ ਵੀ ਉਹ ਸਾਰੇ ਮੁੱਦੇ ਲਗਭਗ ਉਸੇ ਤਰ੍ਹਾਂ ਖੜੇ ਨੇ, ਕੋਈ ਵੀ ਮੁੱਦਾ ਮੁਕੰਮਲ ਤੌਰ ਤੇ ਹੱਲ ਨਹੀਂ ਹੋਇਆ ਔਰ ਕਾਂਗਰਸ ਪਾਰਟੀ ਦੇ ਰਾਹ ਦੇ ਵਿੱਚ ਵੀ ਉਹ ਸਾਰੇ ਮੁੱਦੇ ਅੜਿੱਕੇ ਬਣੇ ਹੋਏ ਨੇ। ਔਰ ਜਿਹੜੀ punjab ਦੇ ਵਿੱਚ ਜਿਹੜੀ ਸਿਆਸਤ ਹੈ, ਉਹ 27 ਦੀਆਂ ਚੋਣਾਂ ਤੋਂ ਪਹਿਲਾਂ ਇਹਨਾਂ ਮੁੱਦਿਆਂ ਨੂੰ ਲੈ ਕੇ ਅੱਗੇ ਵਧਦੀ ਹੈ। ਅੱਜ ਵੀ punjab ਅੱਗੇ ਮੁੱਦੇ ਨੇ। ਹੁਣ ਜਿਹੜੇ ਹੜ੍ਹ ਆਏ ਨੇ, ਉਹ ਉਹਨਾਂ ਹੜ੍ਹਾਂ ਤੋਂ ਬਾਅਦ ਫੇਰ ਡੈਮਾਂ ਤੇ ਕੰਟਰੋਲ ਦੀ ਗੱਲ ਉੱਭਰੀ। ਹਾਲਾਂਕਿ ਭਾਰਤੀ ਜਨਤਾ ਪਾਰਟੀ ਨੂੰ punjab ਦੀ ਲੀਡਰਸ਼ਿਪ ਕਨਵਿੰਸ ਨਹੀਂ ਕਰ ਸਕੀ ਕਿ ਕਾਂਗਰਸ ਦੀ ਸਰਕਾਰ ਨੇ ਜਿਹੜੇ ਪੁਰਾਣੇ ਸਮਿਆਂ 'ਚ ਫੈਸਲੇ ਕੀਤੇ ਸੀ ਉਹ ਗਲਤ ਸੀ ਤੇ ਬੀਜੇਪੀ ਉਹਨਾਂ ਫੈਸਲਿਆਂ ਦੇ ਵਿੱਚ ਕਰੈਕਸ਼ਨ ਕਰੇ, ਸੁਧਾਰ ਕਰੇ। Punjab ਦੀ ਸਮੇਂ-ਸਮੇਂ ਦੀ ਲੀਡਰਸ਼ਿਪ, ਭਾਵੇਂ ਕੈਪਟਨ ਅਮਰਿੰਦਰ singh ਰਿਹਾ, ਭਾਵੇਂ sukhbir singh badal ਰਹੇ, ਪ੍ਰਕਾਸ਼ singh badal ਰਹੇ, ਭਾਵੇਂ ਉਹ 'ਚ ਨਵਜੋਤ singh ਸਿੱਧੂ ਕਿਉਂ ਨਾ ਹੋਣ, ਭਾਵੇਂ ਉਹਦੇ ਵਿੱਚ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਚਰਨਜੀਤ singh ਚੰਨੀ ਜਾਂ ਜਿੰਨੇ ਵੀ ਸਾਡੇ ਸਮਕਾਲੀ ਲੀਡਰ ਨੇ, ਭਾਵੇਂ ਉਹਦੇ 'ਚ ਅਸੀਂ ਪੁਰਾਣੇ ਲੀਡਰਾਂ ਦੀ ਗੱਲ ਕਰ ਲਈਏ, ਪ੍ਰਤਾਪ singh ਕੈਰੋਂ ਜਾਂ ਦਰਬਾਰਾ singh, ਇਹ ਸਾਰੀ ਲੀਡਰਸ਼ਿਪ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਜਿਹੜੇ ਕਰੈਕਟਿਵ ਮੈਜ਼ਰ ਸੀ, ਜਿਹੜੇ ਮਤਲਬ ਕਿ ਅਸੀਂ ਸੁਧਾਰਵਾਦੀ ਕਦਮ ਚੱਕ ਸਕਦੇ ਸੀ, ਉਹ ਨਹੀਂ ਕਰਵਾ ਸਕੇ ਸਾਰੀ ਦੀ ਸਾਰੀ ਲੀਡਰਸ਼ਿਪ। ਕਿਉਂ? ਕਿਉਂਕਿ ਜਿਹੜੇ ਵੀ punjab 'ਚ ਸਮੇਂ-ਸਮੇਂ ਤੇ ਲੀਡਰ ਰਹੇ ਨੇ, ਕਿਤੇ ਨਾ ਕਿਤੇ ਉਹ ਆਪਣੀ ਹਾਈ ਕਮਾਂਡ ਨਾਲ ਬੰਨੇ ਰਹੇ ਨੇ, ਆਪਣੇ ਅਹੁਦਿਆਂ ਦੀਆਂ ਕੁਰਸੀਆਂ ਦਾ ਡਰ ਰਿਹਾ ਉਹਨਾਂ ਨੂੰ। ਤੇ ਜੇ ਬਾਦਲਾਂ ਦਾ ਸਮਝੌਤਾ ਰਿਹਾ ਤੇ ਉਹਨਾਂ ਨੂੰ ਕੇਂਦਰ 'ਚ ਵਜ਼ੀਰੀਆਂ ਸੀ, ਉਹਨਾਂ ਨੂੰ ਇਹ ਸੀ ਵੀ ਜੇ ਬੀਜੇਪੀ ਨਾਲ ਲੜਾਂਗੇ ਤੇ ਕੇਂਦਰ ਦੀਆਂ ਵਜ਼ੀਰੀਆਂ ਜਾਣੀਆਂ ਸੀ। ਭਾਵੇਂ ਹਰਸਿਮਰਤ ਕੌਰ ਨੇ ਅਸਤੀਫਾ ਦਿੱਤਾ ਜਦੋਂ ਸਮਝੌਤਾ ਤੋੜਨਾ ਪਿਆ ਐਨਡੀਏ ਦੇ ਵਿੱਚੋਂ ਬੀਜੇਪੀ ਨਾਲ, ਤੇ ਅਸਤੀਫਾ ਦਿੱਤਾ ਤੇ ਸਮਝੌਤਾ ਟੁੱਟਿਆ ਨਾ ਉਹ ਕਿਸਾਨੀ ਮੁੱਦੇ ਤੇ। ਲੇਕਿਨ ਅਗਰ ਉਸ ਵੇਲੇ ਪ੍ਰਕਾਸ਼ singh badal ਵੀ ਜਦੋਂ ਐਨਡੀਏ ਗੱਠਜੋੜ ਬਣ ਰਿਹਾ ਸੀ, ਜਦੋਂ ਲੋੜ ਸੀ ਅਟਲ ਬਿਹਾਰੀ ਵਾਜਪਾਈ ਸਾਹਿਬ ਨੂੰ ਵੀ, ਅਗਰ ਉਹਨਾਂ ਸਮਿਆਂ ਦੇ ਵਿੱਚ ਵੀ ਪ੍ਰਕਾਸ਼ singh badal ਨੇ ਸਟੈਂਡ ਲਿਆ ਹੁੰਦਾ ਵੀ ਮੈਂ punjab ਦੇ ਪਾਣੀਆਂ, ਚੰਡੀਗੜ੍ਹ, Punjabi ਬੋਲਦੇ ਇਲਾਕੇ, punjab ਦੇ ਹੱਕ ਪਹਿਲਾਂ ਚਾਹੁੰਦਾ, ਮੈਂ ਫਿਰ ਬਿਨਾਂ ਕੋਈ ਕੇਂਦਰ 'ਚ ਮੰਤਰੀ ਦਾ ਅਹੁਦਾ ਲਿਆ ਤੁਹਾਨੂੰ ਸਮਰਥਨ ਦੇ ਦੂੰਗਾ, ਤੇ ਅੱਜ sukhbir badal ਦੀ ਪਾਰਟੀ 3 ਸੀਟਾਂ ਤੇ ਨਹੀਂ ਸੀ ਆਉਣੀ, ਕਿਉਂਕਿ ਮੌਕਾ ਪੰਜਾਬੀਆਂ ਨੇ ਦਿੱਤਾ ਸੀ 97 ਤੋਂ ਬਾਅਦ akali dal ਨੂੰ ਇਸ ਉਮੀਦ ਦੇ ਨਾਲ ਕਿ akali dal ਸਾਰੀਆਂ ਮੰਗਾਂ ਦੇ ਹੱਲ ਵਾਲੇ ਪਾਸੇ ਵਧੇਗਾ। ਔਰ ਉਦੋਂ ਤਾਂ ਮਨਦੀਪ ਸਿੰਘ ਜੀ ਇਹ ਗੱਲਾਂ ਹੁੰਦੀਆਂ ਰਹੀਆਂ ਨਾ ਵੀ ਇਹ ਸਿੱਖਾਂ ਦੀ ਸਰਕਾਰ ਬਣੀ ਹੈ ਜਿਹੜੀ ਸਿੱਖਾਂ ਦੇ ਜ਼ਖਮਾਂ ਤੇ ਮੱਲਮ ਲਾਏਗੀ। ਸੋ ਗੱਲ ਇਕੱਲੇ ਪ੍ਰਕਾਸ਼ ਸਿੰਘ ਬਾਦਲ ਦੀ ਨਹੀਂ, ਕੈਪਟਨ ਅਮਰਿੰਦਰ ਵੀ ਪੰਜਾਬ ਦੀਆਂ ਮੰਗਾਂ ਦੇ ਲਈ ਕੋਈ ਸਟੈਂਡ ਅਜਿਹਾ ਨਹੀਂ ਰੱਖ ਸਕਿਆ। ਠੀਕ ਹੈ, ਇੱਕ ਪਾਣੀਆਂ ਦਾ ਸਮਝੌਤੇ ਦਾ ਜਿਹੜਾ ਕਾਨੂੰਨ ਬਣਾ ਕੇ ਵਾਟਰ ਟਰਮੀਨੇਸ਼ਨ ਦਾ ਕਰਕੇ, ਹਾਲਾਂਕਿ ਉਹ ਵੀ ਸੁਪਰੀਮ ਕੋਰਟ ਨੇ ਬਾਅਦ ਚ ਖਾਰਜ ਕਰਤਾ, ਉਹਦੇ ਨਾਲ ਸ਼ੋਹਰਤ ਜ਼ਰੂਰ ਖੱਟ ਲਈ ਪਾਣੀਆਂ ਦਾ ਰਾਖਾ, ਪਰ ਅਸਲ 'ਚ ਪਾਣੀਆਂ ਦਾ ਰਾਖਾ ਰੂਖਾ ਕੋਈ ਕੈਪਟਨ ਅਮਰਿੰਦਰ ਸਿੰਘ ਵੀ ਨਹੀਂ ਬਣ ਸਕਿਆ ਜਾਂ ਹੋਰ ਲੀਡਰ ਵੀ ਨਹੀਂ ਬਣ ਸਕੇ, ਕਿਉਂਕਿ ਧਰਾਤਲ ਤੇ ਮਸਲੇ ਨਿਬੜੇ ਨਹੀਂ। ਜਿਹੜੀਆਂ ਪਾਣੀਆਂ ਦੀਆਂ ਵੰਡ ਜਾਂ ਪੰਜਾਬ ਦੀ ਪੁਨਰਗਠਨ ਨਾਲ ਜੁੜੀਆਂ ਧਾਰਾਵਾਂ ਨੇ, ਉਹਨਾਂ ਦੇ ਉੱਤੇ ਹੁਣ ਵੀ ਸਾਨੂੰ ਪਾਰਲੀਮੈਂਟ ਤੱਕ ਲੜਾਈ ਲੜਨੀ ਪੈਣੀ ਹੈ, ਤਾਂ ਕਿਤੇ ਪੰਜਾਬ ਦੇ ਜਿਹੜੇ ਉਹ ਮਸਲੇ ਨੇ ਠੀਕ ਹੋਣਗੇ। ਇਸ ਕਰਕੇ ਆਪਰੇਸ਼ਨ ਬਲੂ ਸਟਾਰ ਇਹ ਨਵੇਂ ਸਿਰੇ ਤੋਂ ਇਹਦੇ ਤੇ ਹੁਣ ਡਿਬੇਟ ਹੋਏਗੀ, ਡਿਸਕਸ਼ਨ ਹੋਏਗੀ ਔਰ ਕਾਂਗਰਸ ਪਾਰਟੀ ਦਾ ਸਟੈਂਡ ਕੀ ਰਹੇਗਾ ਇਹਦੇ ਉੱਤੇ ਬਹੁਤ ਕੁਝ ਨਿਰਭਰ ਕਰਦਾ ਹੈ ਕਿ 27 ਚ ਕਾਂਗਰਸ ਦੀ ਸਿਆਸਤ ਪੰਜਾਬ 'ਚ ਕਿੱਧਰ ਨੂੰ ਜਾਏਗੀ।
ਜੀ ਸੋ ਲਾਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਪੂਰੀ ਵਿਆਖਿਆ ਦੇ ਨਾਲ ਇਹ ਸਵਾਲ ਦੇ ਉੱਪਰ, ਇਸ ਬਿਆਨ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ ਨੇ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਵੀ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।